ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਫਿਰ ਤੋਂ ਹੜ੍ਹ ਆ ਸਕਦੇ ਨੇ, ਜਿਸ ਨੂੰ ਲੈ ਕੇ ਚਿੰਤਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਆ ਸਕਦਾ ਹੈ, ਫਿਰ ਤੋਂ ਹੜ੍ਹ ਆ ਸਕਦੇ ਨੇ। ਬੀਤੇ ਵਰੇ ਦੇਖਿਆ ਗਿਆ ਕਿ ਕਿਵੇਂ ਲੋਕਾਂ ਦੀਆਂ ਫਸਲਾਂ, ਘਰਾਂ ਤੱਕ ਪਾਣੀ ਪਹੁੰਚ ਗਿਆ, ਨੁਕਸਾਨ ਹੋਇਆ, ਕਈ ਬੰਨ੍ਹ ਟੁੱਟ ਗਏ ਤੇ ਸ਼ੁਰੂਆਤ ਹੋਈ ਸੀ ਹਿਮਾਚਲ ਤੋਂ, ਜਿੱਥੋਂ ਬੰਨ੍ਹ ਟੁੱਟੇ ਸੀ। ਪੌਂਗ ਡੈਮ ਤੋਂ ਜਿਹੜਾ ਕੀ ਹੈ ਵੱਡਾ ਜਲ ਪੱਧਰ ਜਿਹੜਾ ਛੱਡਿਆ ਗਿਆ ਸੀ, ਪਾਣੀ ਵੱਡੇ ਪੱਧਰ ਤੇ ਆਇਆ ਸੀ, ਜਿਸ ਤੋਂ ਬਾਅਦ ਹੁਣ ਇਸ ਵਾਰ ਫਿਰ ਤੋਂ ਜੋ ਜਾਣਕਾਰੀ ਹੈ, ਹਿਮਾਚਲ ਦੇ ਬਹੁਤ ਸਾਰੇ ਡੈਮ, ਬਹੁਤ ਸਾਰੇ ਬੰਨ੍ਹ ਜਿਹੜੇ ਨੇ ਉਹ ਪਹਿਲਾਂ ਹੀ ਖਤਰੇ ਦੇ ਪੱਧਰ ਤੱਕ ਉਹਨਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਹਾਲਾਂਕਿ ਹਲੇ ਬਾਰਿਸ਼ਾਂ ਤਾਂ ਸ਼ੁਰੂ ਹੀ ਹੋਈਆਂ ਨੇ, ਹਿਮਾਚਲ ਪੰਜਾਬ ਦੇ ਵਿੱਚ ਤਾਂ ਹਲੇ ਬਾਰਿਸ਼ਾਂ ਹੁਣ ਪੈਣ ਹੀ ਲੱਗੀਆਂ ਨੇ, ਸਾਵਣ ਹਲੇ ਆਇਆ ਹੀ ਹੈ, ਮੌਨਸੂਨ ਹਲੇ ਆਇਆ ਹੀ ਹੈ ਤੇ ਪਹਿਲਾਂ ਹੀ ਖਤਰੇ ਦੇ ਪੱਧਰ ਤੇ ਪਾਣੀ ਬਹੁਤ ਸਾਰੇ ਬੰਨਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਹਿਮਾਚਲ ਦੇ ਜੇਕਰ ਗੱਲ ਕਰੀਏ ਪੌਂਗ ਦੀ, ਤਾਂ ਉੱਥੇ ਵੀ ਸਿਰਫ ਦੋ ਹੀ ਬੰਨ੍ਹ ਅਜਿਹੇ ਬਚੇ ਨੇ ਕੁੱਲ ਮਿਲਾ ਕੇ, ਭਾਖੜਾ ਤੇ ਪੌਂਗ, ਜਿੱਥੇ ਪਾਣੀ ਜਿਹੜਾ ਕੀ ਆ ਹਲੇ ਖਤਰੇ ਦੇ ਪੱਧਰ ਤੋਂ ਥੋੜ੍ਹਾ ਜਿਹਾ ਘੱਟ ਹੈ, 31 ਤੇ 28 ਮੀਟਰ ਜਿਹੜਾ ਪੰਧ ਪਿਆ ਹਲੇ, ਪਰ ਇਹ ਪੰਧ ਵੀ ਜਲਦ ਪੂਰਾ ਹੋ ਸਕਦਾ ਹੈ ਕਿਉਂਕਿ ਬਾਰਿਸ਼ਾਂ ਨੇ ਅੱਗੇ ਤੇ ਬਾਕੀ ਸਾਰੇ ਬੰਨ੍ਹ ਜਿਹੜੇ ਨੇ ਉਹ ਪਹਿਲਾਂ ਹੀ ਲਗਭਗ ਖਤਰੇ ਦੇ ਇਰਦ ਗਿਰਦ ਪਾਣੀ ਦਾ ਸਤਰ, ਪਾਣੀ ਦਾ ਲੈਵਲ ਉਹਨਾਂ ਦੇ ਵਿੱਚ ਪਹੁੰਚ ਚੁੱਕਿਆ, ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਹੋਏਗਾ ਕਿ ਜੇਕਰ ਬਾਰਿਸ਼ਾਂ ਹਲਕੀਆਂ ਜਿਹੀ ਵੀ ਵੱਧ ਪੈਂਦੀਆਂ ਨੇ, ਹੁਣ ਜਦੋਂ ਬਾਰਿਸ਼ਾਂ ਪੈਣਗੀਆਂ ਤਾਂ ਪਾਣੀ ਛੱਡਣਾ ਪੈ ਸਕਦਾ ਹੈ। ਪਾਣੀ ਛੱਡਿਆ ਗਿਆ ਤਾਂ ਪੰਜਾਬ ਹਰਿਆਣਾ ਦੇ ਵਿੱਚ ਪਾਣੀ ਆਏਗਾ, ਜਿਵੇਂ ਪਿਛਲੇ ਵਰੇ ਆਇਆ ਸੀ, ਨੁਕਸਾਨ ਉਸ ਤਰੀਕੇ ਦਾ ਹੀ ਹੋ ਸਕਦਾ ਹੈ ਜਾਂ ਉਦੋਂ ਵੀ ਵੱਧ ਹੋ ਸਕਦਾ ਹੈ, ਕਿਉਂਕਿ ਅਨੁਮਾਨ ਇਹ ਨੇ ਮੌਸਮ ਵਿਭਾਗ ਵੱਲੋਂ ਇਸ ਵਾਰ ਜ਼ੋਰਦਾਰ ਮੌਨਸੂਨ ਦੇ ਅਨੁਮਾਨ ਨੇ ਪੰਜਾਬ ਦੇ, ਖਾਸ ਕਰ ਮਾਲਵੇ ਖਿੱਤੇ ਦੇ ਵਿੱਚ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹਿਮਾਚਲ, ਪੰਜਾਬ, ਹਰਿਆਣਾ ਦੇ ਵਿੱਚ ਮੌਨਸੂਨ ਕਿਉਂਕਿ ਭਾਰੀ ਦੱਸਿਆ ਜਾ ਰਿਹਾ, ਅਨੁਮਾਨ ਭਾਰੀ ਮੌਨਸੂਨ ਦੇ ਨੇ, ਤਾਂ ਬਾਰਿਸ਼ਾਂ ਜ਼ਿਆਦਾ ਹੋਣਗੀਆਂ ਤੇ ਖਤਰੇ ਦੇ ਪੱਧਰ ਦੇ ਨੇੜੇ ਤੇੜੇ ਪਾਣੀ ਹੈ ਹਿਮਾਚਲ ਦੇ ਬਹੁਤ ਸਾਰੇ ਡੈਮਸ ਦੇ ਵਿੱਚ, ਬੰਨਾਂ ਦੇ ਵਿੱਚ, ਪੌਂਗ ਦੇ ਵਿੱਚ ਵੀ ਤੇ ਭਾਖੜਾ ਦੇ ਵਿੱਚ ਵੀ। ਜੇਕਰ ਗੱਲ ਕਰ ਲਈਏ ਤਾਂ ਉੱਥੇ ਬਹੁਤ ਘੱਟ ਹੀ 31 ਮੀਟਰ ਕੁਝ ਪਾਣੀ ਘੱਟ ਹੈ ਖਤਰੇ ਦੇ ਸਤਰ ਤੋਂ, ਜਿਸ ਤੋਂ ਬਾਅਦ ਹੁਣ ਪੰਜਾਬ ਹਰਿਆਣਾ ਦੇ ਵਿੱਚ ਹੜ੍ਹ ਦਾ ਖਤਰਾ ਵੱਧਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਫਿਰ ਤੋਂ ਹੜ੍ਹ ਆ ਸਕਦੇ ਨੇ, ਜਿਸ ਨੂੰ ਲੈ ਕੇ ਚਿੰਤਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਆ ਸਕਦਾ ਹੈ, ਫਿਰ ਤੋਂ ਹੜ੍ਹ ਆ ਸਕਦੇ ਨੇ। ਬੀਤੇ ਵਰੇ ਦੇਖਿਆ ਗਿਆ ਕਿ ਕਿਵੇਂ ਲੋਕਾਂ ਦੀਆਂ ਫਸਲਾਂ, ਘਰਾਂ ਤੱਕ ਪਾਣੀ ਪਹੁੰਚ ਗਿਆ, ਨੁਕਸਾਨ ਹੋਇਆ, ਕਈ ਬੰਨ੍ਹ ਟੁੱਟ ਗਏ ਤੇ ਸ਼ੁਰੂਆਤ ਹੋਈ ਸੀ ਹਿਮਾਚਲ ਤੋਂ, ਜਿੱਥੋਂ ਬੰਨ੍ਹ ਟੁੱਟੇ ਸੀ। ਪੌਂਗ ਡੈਮ ਤੋਂ ਜਿਹੜਾ ਕੀ ਹੈ ਵੱਡਾ ਜਲ ਪੱਧਰ ਜਿਹੜਾ ਛੱਡਿਆ ਗਿਆ ਸੀ, ਪਾਣੀ ਵੱਡੇ ਪੱਧਰ ਤੇ ਆਇਆ ਸੀ, ਜਿਸ ਤੋਂ ਬਾਅਦ ਹੁਣ ਇਸ ਵਾਰ ਫਿਰ ਤੋਂ ਜੋ ਜਾਣਕਾਰੀ ਹੈ, ਹਿਮਾਚਲ ਦੇ ਬਹੁਤ ਸਾਰੇ ਡੈਮ, ਬਹੁਤ ਸਾਰੇ ਬੰਨ੍ਹ ਜਿਹੜੇ ਨੇ ਉਹ ਪਹਿਲਾਂ ਹੀ ਖਤਰੇ ਦੇ ਪੱਧਰ ਤੱਕ ਉਹਨਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਹਾਲਾਂਕਿ ਹਲੇ ਬਾਰਿਸ਼ਾਂ ਤਾਂ ਸ਼ੁਰੂ ਹੀ ਹੋਈਆਂ ਨੇ, ਹਿਮਾਚਲ ਪੰਜਾਬ ਦੇ ਵਿੱਚ ਤਾਂ ਹਲੇ ਬਾਰਿਸ਼ਾਂ ਹੁਣ ਪੈਣ ਹੀ ਲੱਗੀਆਂ ਨੇ। ਸਾਵਣ ਹਲੇ ਆਇਆ ਹੀ ਹੈ, ਮੌਨਸੂਨ ਹਲੇ ਆਇਆ ਹੀ ਹੈ ਤੇ ਪਹਿਲਾਂ ਹੀ ਖਤਰੇ ਦੇ ਪੱਧਰ ਤੇ ਪਾਣੀ ਬਹੁਤ ਸਾਰੇ ਬੰਨਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਹਿਮਾਚਲ ਦੇ ਜੇਕਰ ਗੱਲ ਕਰੀਏ ਪੌਂਗ ਦੀ, ਤਾਂ ਉੱਥੇ ਵੀ ਸਿਰਫ ਦੋ ਹੀ ਬੰਨ ਅਜਿਹੇ ਬਚੇ ਨੇ ਕੁੱਲ ਮਿਲਾ ਕੇ, ਭਾਖੜਾ ਤੇ ਪੌਂਗ, ਜਿੱਥੇ ਪਾਣੀ ਜਿਹੜਾ ਕੀ ਹੈ ਹੱਲੇ ਖਤਰੇ ਦੇ ਪੱਧਰ ਤੋਂ ਥੋੜਾ ਜਿਹਾ ਘੱਟ ਹੈ, 31 ਤੇ 28 ਮੀਟਰ ਜਿਹੜਾ ਪੰਧ ਪਿਆ ਹੱਲੇ, ਪਰ ਇਹ ਪੰਧ ਵੀ ਜਲਦ ਪੂਰਾ ਹੋ ਸਕਦਾ ਕਿਉਂਕਿ ਬਾਰਿਸ਼ਾਂ ਨੇ ਅੱਗੇ ਤੇ ਬਾਕੀ ਸਾਰੇ ਬੰਨ ਜਿਹੜੇ ਨੇ ਉਹ ਪਹਿਲਾਂ ਹੀ ਲਗਭਗ ਖਤਰੇ ਦੇ ਇਰਦ ਗਿਰਦ ਪਾਣੀ ਦਾ ਸਤਰ, ਪਾਣੀ ਦਾ ਲੈਵਲ ਉਹਨਾਂ ਦੇ ਵਿੱਚ ਪਹੁੰਚ ਚੁੱਕਿਆ, ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਹੋਏਗਾ ਕਿ ਜੇਕਰ ਬਾਰਿਸ਼ਾਂ ਹਲਕੀਆਂ ਜਿਹੀ ਵੀ ਵੱਧ ਪੈਂਦੀਆਂ ਨੇ, ਹੁਣ ਜਦੋਂ ਬਾਰਿਸ਼ਾਂ ਪੈਣਗੀਆਂ ਤਾਂ ਪਾਣੀ ਛੱਡਣਾ ਪੈ ਸਕਦਾ ਹੈ। ਪਾਣੀ ਛੱਡਿਆ ਗਿਆ ਤਾਂ ਪੰਜਾਬ ਹਰਿਆਣਾ ਦੇ ਵਿੱਚ ਪਾਣੀ ਆਏਗਾ, ਜਿਵੇਂ ਪਿਛਲੇ ਵਰੇ ਆਇਆ ਸੀ, ਨੁਕਸਾਨ ਉਸ ਤਰੀਕੇ ਦਾ ਹੀ ਹੋ ਸਕਦਾ ਜਾਂ ਉਦੋਂ ਵੀ ਵੱਧ ਹੋ ਸਕਦਾ, ਕਿਉਂਕਿ ਅਨੁਮਾਨ ਇਹ ਨੇ ਮੌਸਮ ਵਿਭਾਗ ਵੱਲੋਂ ਇਸ ਵਾਰ ਜ਼ੋਰਦਾਰ ਮੌਨਸੂਨ ਦੇ ਅਨੁਮਾਨ ਨੇ ਪੰਜਾਬ ਦੇ, ਖਾਸ ਕਰ ਮਾਲਵੇ ਖਿੱਤੇ ਦੇ ਵਿੱਚ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਹਿਮਾਚਲ, ਪੰਜਾਬ, ਹਰਿਆਣਾ ਦੇ ਵਿੱਚ ਮੌਨਸੂਨ ਕਿਉਂਕਿ ਭਾਰੀ ਦੱਸਿਆ ਜਾ ਰਿਹਾ, ਅਨੁਮਾਨ ਭਾਰੀ ਮੌਨਸੂਨ ਦੇ ਨੇ, ਤਾਂ ਬਾਰਿਸ਼ਾਂ ਜ਼ਿਆਦਾ ਹੋਣਗੀਆਂ ਤੇ ਖਤਰੇ ਦੇ ਪੱਧਰ ਦੇ ਨੇੜੇ ਤੇੜੇ ਪਾਣੀ ਹੈ ਹਿਮਾਚਲ ਦੇ ਬਹੁਤ ਸਾਰੇ ਡੈਮਸ ਦੇ ਵਿੱਚ, ਬੰਨਾਂ ਦੇ ਵਿੱਚ, ਪੌਂਗ ਦੇ ਵਿੱਚ ਵੀ ਤੇ ਭਾਖੜਾ ਦੇ ਵਿੱਚ ਵੀ। ਜੇਕਰ ਗੱਲ ਕਰ ਲਈਏ ਤਾਂ ਉੱਥੇ ਬਹੁਤ ਘੱਟ ਹੀ 31 ਮੀਟਰ ਕੁਝ ਪਾਣੀ ਘੱਟ ਹੈ ਖਤਰੇ ਦੇ ਸਤਰ ਤੋਂ, ਜਿਸ ਤੋਂ ਬਾਅਦ ਹੁਣ ਪੰਜਾਬ ਹਰਿਆਣਾ ਦੇ ਵਿੱਚ ਹੜ੍ਹ ਦਾ ਖਤਰਾ ਵੱਧਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਫਿਰ ਤੋਂ ਹੜ੍ਹ ਆ ਸਕਦੇ ਨੇ, ਜਿਸ ਨੂੰ ਲੈ ਕੇ ਚਿੰਤਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਆ ਸਕਦਾ ਹੈ, ਫਿਰ ਤੋਂ ਹੜ੍ਹ ਆ ਸਕਦੇ ਨੇ। ਬੀਤੇ ਵਰੇ ਦੇਖਿਆ ਗਿਆ ਕਿ ਕਿਵੇਂ ਲੋਕਾਂ ਦੀਆਂ ਫਸਲਾਂ, ਘਰਾਂ ਤੱਕ ਪਾਣੀ ਪਹੁੰਚ ਗਿਆ, ਨੁਕਸਾਨ ਹੋਇਆ, ਕਈ ਬੰਨ੍ਹ ਟੁੱਟ ਗਏ ਤੇ ਸ਼ੁਰੂਆਤ ਹੋਈ ਸੀ ਹਿਮਾਚਲ ਤੋਂ, ਜਿੱਥੋਂ ਬੰਨ੍ਹ ਟੁੱਟੇ ਸੀ। ਪੌਂਗ ਡੈਮ ਤੋਂ ਜਿਹੜਾ ਕੀ ਹੈ ਵੱਡਾ ਜਲ ਪੱਧਰ ਜਿਹੜਾ ਛੱਡਿਆ ਗਿਆ ਸੀ, ਪਾਣੀ ਵੱਡੇ ਪੱਧਰ ਤੇ ਆਇਆ ਸੀ, ਜਿਸ ਤੋਂ ਬਾਅਦ ਹੁਣ ਇਸ ਵਾਰ ਫਿਰ ਤੋਂ ਜੋ ਜਾਣਕਾਰੀ ਹੈ, ਹਿਮਾਚਲ ਦੇ ਬਹੁਤ ਸਾਰੇ ਡੈਮ, ਬਹੁਤ ਸਾਰੇ ਬੰਨ੍ਹ ਜਿਹੜੇ ਨੇ ਉਹ ਪਹਿਲਾਂ ਹੀ ਖਤਰੇ ਦੇ ਪੱਧਰ ਤੱਕ ਉਹਨਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਹਾਲਾਂਕਿ ਹਲੇ ਬਾਰਿਸ਼ਾਂ ਤਾਂ ਸ਼ੁਰੂ ਹੀ ਹੋਈਆਂ ਨੇ, ਹਿਮਾਚਲ ਪੰਜਾਬ ਦੇ ਵਿੱਚ ਤਾਂ ਹਲੇ ਬਾਰਿਸ਼ਾਂ ਹੁਣ ਪੈਣ ਹੀ ਲੱਗੀਆਂ ਨੇ। ਸਾਵਣ ਹਲੇ ਆਇਆ ਹੀ ਹੈ, ਮੌਨਸੂਨ ਹਲੇ ਆਇਆ ਹੀ ਹੈ ਤੇ ਪਹਿਲਾਂ ਹੀ ਖਤਰੇ ਦੇ ਪੱਧਰ ਤੇ ਪਾਣੀ ਬਹੁਤ ਸਾਰੇ ਬੰਨਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਹਿਮਾਚਲ ਦੇ ਜੇਕਰ ਗੱਲ ਕਰੀਏ ਪੌਂਗ ਦੀ, ਤਾਂ ਉੱਥੇ ਵੀ ਸਿਰਫ ਦੋ ਹੀ ਬੰਨ੍ਹ ਅਜਿਹੇ ਬਚੇ ਨੇ ਕੁੱਲ ਮਿਲਾ ਕੇ, ਭਾਖੜਾ ਤੇ ਪੌਂਗ, ਜਿੱਥੇ ਪਾਣੀ ਜਿਹੜਾ ਕੀ ਹੈ ਹੱਲੇ ਖਤਰੇ ਦੇ ਪੱਧਰ ਤੋਂ ਥੋੜਾ ਜਿਹਾ ਘੱਟ ਹੈ, 31 ਤੇ 28 ਮੀਟਰ ਜਿਹੜਾ ਪੰਧ ਪਿਆ ਹੱਲੇ, ਪਰ ਇਹ ਪੰਧ ਵੀ ਜਲਦ ਪੂਰਾ ਹੋ ਸਕਦਾ ਕਿਉਂਕਿ ਬਾਰਿਸ਼ਾਂ ਨੇ ਅੱਗੇ ਤੇ ਬਾਕੀ ਸਾਰੇ ਬੰਨ੍ਹ ਜਿਹੜੇ ਨੇ ਉਹ ਪਹਿਲਾਂ ਹੀ ਲਗਭਗ ਖਤਰੇ ਦੇ ਇਰਦ ਗਿਰਦ ਪਾਣੀ ਦਾ ਸਤਰ, ਪਾਣੀ ਦਾ ਲੈਵਲ ਉਹਨਾਂ ਦੇ ਵਿੱਚ ਪਹੁੰਚ ਚੁੱਕਿਆ, ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਹੋਏਗਾ ਕਿ ਜੇਕਰ ਬਾਰਿਸ਼ਾਂ ਹਲਕੀਆਂ ਜਿਹੀ ਵੀ ਵੱਧ ਪੈਂਦੀਆਂ ਨੇ, ਹੁਣ ਜਦੋਂ ਬਾਰਿਸ਼ਾਂ ਪੈਣਗੀਆਂ ਤਾਂ ਪਾਣੀ ਛੱਡਣਾ ਪੈ ਸਕਦਾ ਹੈ। ਪਾਣੀ ਛੱਡਿਆ ਗਿਆ ਤਾਂ ਪੰਜਾਬ ਹਰਿਆਣਾ ਦੇ ਵਿੱਚ ਪਾਣੀ ਆਏਗਾ। ਜਿਵੇਂ ਪਿਛਲੇ ਵਰੇ ਆਇਆ ਸੀ ਨੁਕਸਾਨ, ਉਸ ਤਰੀਕੇ ਦਾ ਹੀ ਹੋ ਸਕਦਾ ਜਾਂ ਉਦੋਂ ਵੀ ਵੱਧ ਹੋ ਸਕਦਾ, ਕਿਉਂਕਿ ਅਨੁਮਾਨ ਇਹ ਨੇ ਮੌਸਮ ਵਿਭਾਗ ਵੱਲੋਂ ਇਸ ਵਾਰ ਜ਼ੋਰਦਾਰ ਮੌਨਸੂਨ ਦੇ ਅਨੁਮਾਨ ਨੇ ਪੰਜਾਬ ਦੇ, ਖਾਸ ਕਰ ਮਾਲਵੇ ਖਿੱਤੇ ਦੇ ਵਿੱਚ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਹਿਮਾਚਲ, ਪੰਜਾਬ, ਹਰਿਆਣਾ ਦੇ ਵਿੱਚ ਮੌਨਸੂਨ ਕਿਉਂਕਿ ਭਾਰੀ ਦੱਸਿਆ ਜਾ ਰਿਹਾ, ਅਨੁਮਾਨ ਭਾਰੀ ਮੌਨਸੂਨ ਦੇ ਨੇ, ਤਾਂ ਬਾਰਿਸ਼ਾਂ ਜ਼ਿਆਦਾ ਹੋਣਗੀਆਂ ਤੇ ਖਤਰੇ ਦੇ ਪੱਧਰ ਦੇ ਨੇੜੇ ਤੇੜੇ ਪਾਣੀ ਹੈ ਹਿਮਾਚਲ ਦੇ ਬਹੁਤ ਸਾਰੇ ਡੈਮਸ ਦੇ ਵਿੱਚ, ਬੰਨਾਂ ਦੇ ਵਿੱਚ, ਪੌਂਗ ਦੇ ਵਿੱਚ ਵੀ ਤੇ ਭਾਖੜਾ ਦੇ ਵਿੱਚ ਵੀ। ਜੇਕਰ ਗੱਲ ਕਰ ਲਈਏ ਤਾਂ ਉੱਥੇ ਬਹੁਤ ਘੱਟ ਹੀ 31 ਮੀਟਰ ਕੁਝ ਪਾਣੀ ਘੱਟ ਹੈ ਖਤਰੇ ਦੇ ਸਤਰ ਤੋਂ, ਜਿਸ ਤੋਂ ਬਾਅਦ ਹੁਣ ਪੰਜਾਬ, ਹਰਿਆਣਾ ਦੇ ਵਿੱਚ ਹੜ੍ਹ ਦਾ ਖਤਰਾ ਵੱਧਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਫਿਰ ਤੋਂ ਹੜ੍ਹ ਆ ਸਕਦੇ ਨੇ, ਜਿਸ ਨੂੰ ਲੈ ਕੇ ਚਿੰਤਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਆ ਸਕਦਾ ਹੈ, ਫਿਰ ਤੋਂ ਹੜ੍ਹ ਆ ਸਕਦੇ ਨੇ। ਬੀਤੇ ਵਰੇ ਦੇਖਿਆ ਗਿਆ ਕਿ ਕਿਵੇਂ ਲੋਕਾਂ ਦੀਆਂ ਫਸਲਾਂ, ਘਰਾਂ ਤੱਕ ਪਾਣੀ ਪਹੁੰਚ ਗਿਆ, ਨੁਕਸਾਨ ਹੋਇਆ, ਕਈ ਬੰਨ੍ਹ ਟੁੱਟ ਗਏ ਤੇ ਸ਼ੁਰੂਆਤ ਹੋਈ ਸੀ ਹਿਮਾਚਲ ਤੋਂ, ਜਿੱਥੋਂ ਬੰਨ੍ਹ ਟੁੱਟੇ ਸੀ। ਪੌਂਗ ਡੈਮ ਤੋਂ ਜਿਹੜਾ ਕੀ ਹੈ ਵੱਡਾ ਜਲ ਪੱਧਰ ਜਿਹੜਾ ਛੱਡਿਆ ਗਿਆ ਸੀ, ਪਾਣੀ ਵੱਡੇ ਪੱਧਰ ਤੇ ਆਇਆ ਸੀ, ਜਿਸ ਤੋਂ ਬਾਅਦ ਹੁਣ ਇਸ ਵਾਰ ਫਿਰ ਤੋਂ ਜੋ ਜਾਣਕਾਰੀ ਹੈ, ਹਿਮਾਚਲ ਦੇ ਬਹੁਤ ਸਾਰੇ ਡੈਮ, ਬਹੁਤ ਸਾਰੇ ਬੰਨ੍ਹ ਜਿਹੜੇ ਨੇ ਉਹ ਪਹਿਲਾਂ ਹੀ ਖਤਰੇ ਦੇ ਪੱਧਰ ਤੱਕ ਉਹਨਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਹਾਲਾਂਕਿ ਹਲੇ ਬਾਰਿਸ਼ਾਂ ਤਾਂ ਸ਼ੁਰੂ ਹੀ ਹੋਈਆਂ ਨੇ, ਹਿਮਾਚਲ ਪੰਜਾਬ ਦੇ ਵਿੱਚ ਤਾਂ ਹਲੇ ਬਾਰਿਸ਼ਾਂ ਹੁਣ ਪੈਣ ਹੀ ਲੱਗੀਆਂ ਨੇ, ਸਾਵਣ ਹਲੇ ਆਇਆ ਹੀ ਹੈ, ਮੌਨਸੂਨ ਹਲੇ ਆਇਆ ਹੀ ਹੈ ਤੇ ਪਹਿਲਾਂ ਹੀ ਖਤਰੇ ਦੇ ਪੱਧਰ ਤੇ ਪਾਣੀ ਬਹੁਤ ਸਾਰੇ ਬੰਨਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਹਿਮਾਚਲ ਦੇ ਜੇਕਰ ਗੱਲ ਕਰੀਏ ਪੌਂਗ ਦੀ ਤਾਂ ਉੱਥੇ ਵੀ ਸਿਰਫ ਦੋ ਹੀ ਬੰਨ੍ਹ ਅਜਿਹੇ ਬਚੇ ਨੇ ਕੁੱਲ ਮਿਲਾ ਕੇ, ਭਾਖੜਾ ਤੇ ਪੌਂਗ, ਜਿੱਥੇ ਪਾਣੀ ਜਿਹੜਾ ਕੀ ਹੈ ਹੱਲੇ ਖਤਰੇ ਦੇ ਪੱਧਰ ਤੋਂ ਥੋੜਾ ਜਿਹਾ ਘੱਟ ਹੈ, 31 ਤੇ 28 ਮੀਟਰ ਜਿਹੜਾ ਪੰਧ ਪਿਆ ਹੱਲੇ।